ਕੌਣ ਸਹਾਈ ਮਨ ਕਾ। ਹਰ ਬਿਨ ਕੌਣ ਸਹਾਈ ਮਨ ਕਾ। ਕੌਣ ਸਹਾਈ ਮਨ ਕਾ। ਹਰ ਬਿਨ ਕੌਣ ਸਹਾਈ ਮਨ ਕਾ। ਕੌਣ ਸਹਾਈ ਮਨ ਕਾ। ਮਾਤ ਪਿਤਾ ਭਾਈ ਸੁਤ ਬਨਤਾ।
ਭਾਈ ਸੁਤ ਬਨਤਾ।
ਮਾਤ ਪਿਤਾ ਭਾਈ ਸੁਤ ਬਨਤਾ। ਹਿਤ ਲਾਗੋ ਸਭ ਫਨ ਕਾ। ਹਿਤ ਲਾਗੋ ਸਭ ਫਨ ਕਾ। ਹਰ ਬਿਨ ਕੌਣ ਸਹਾਈ ਮਨ ਕਾ। ਕੌਣ ਸਹਾਈ ਮਨ ਕਾ। ਹਰ ਬਿਨ ਕੌਣ ਸਹਾਈ ਮਨ ਕਾ। ਕੌਣ ਸਹਾਈ ਮਨ ਕਾ। ਆਗੇ ਕੋ ਕਿਛ ਤੁਲਹਾ ਬਾਧੋ, ਆਗੇ ਕੋ ਕਿਛ
ਤੁਲਹਾ ਬਾਧੋ।
ਕਿਆ ਪਰਵਾਸਾ ਧਨ ਕਾ।
ਕਿਆ ਪਰਵਾਸਾ ਧਨ ਕਾ।
ਕਿਆ ਪਰਵਾਸਾ ਤਨ ਕਾ। ਜੀ ਕਿਆ ਪਰਵਾਸਾ ਤਨ ਕਾ, ਹਰ ਬਿਨ ਕੌਣ ਸਹਾਈ ਮਨ ਕਾ, ਕੌਣ ਸਹਾਈ ਮਨ
ਹੋ ਕੇ ਕੀਤਾ ਸੀ, ਉਹ ਚਿੰਤਾ ਨਾ ਖਤਮ ਹੋਣ ਲੱਗ ਗਿਆ। ਨਾਨਕ ਚਿੰਤਾ ਮਤ ਕੋ ਚਿੰਤਾ ਤਿਸ।
ਬਾਬੇ ਫਰੀਦ 8-9 ਸਾਲ ਦੀ ਉਮਰ। ਨਾਲ 2, 2 ਨਾਲ 4, 4 ਨਾਲ 6, 8 ਨਾਲ 10 ਪਦ ਜਦੋਂ ਜੁੜਦੇ ਜਾਂਦੇ ਨੇ, ਕਾਰਵਾਂ ਵੱਧਦਾ ਜਾਂਦਾ ਹੈ। ਫਿਰ ਉਹ ਆਪ ਨਹੀਂ ਕਹਿੰਦਾ, ਲੋਕ ਕਹਿੰਦੇ ਜੀ ਖੜੋ, ਅਸੀਂ ਖੜੋ। ਤੇ ਜਦੋਂ ਸੰਗਤ ਦਾ ਆਸਰਾ ਮਿਲੇ ਤੇ ਸੰਗਤ ਦੇ ਵਿੱਚ ਰੱਬ ਵਸਦਾ ਹੈ, ਵਿੱਚ ਸੰਗਤ ਹਰ ਪ੍ਰਭ ਵਸੈ। ਰੱਬ ਦੀਆਂ ਦਾਤਾਂ ਵੱਡੀਆਂ ਨੇ, ਆਖੋ ਸਤਨਾਮ। ਬੰਦਾ ਵੱਡਾ ਨਹੀਂ ਹੋ ਸਕਦਾ। ਬੰਦੇ ਨੂੰ ਬੰਦਾ ਵੱਡਾ ਕਰਨ ਵਾਸਤੇ ਰੱਬ ਦੀ ਕਿਰਪਾ ਚਾਹੀਦੀ, ਸਾਧੂ ਦੀ ਬਖਸ਼ਿਸ਼ ਚਾਹੀਦੀ ਹੈ। ਤੇ ਸਾਧ ਸੰਗਤ, ਅੱਜ ਹੋਇਆ ਕੀ? ਮਾਂ ਕਹਿਣ ਲੱਗੀ, ਬੇਟਾ, ਹੁਣ ਤੂੰ ਇਉਂ ਕਰਿਆ ਕਰ, ਲੱਗਦਾ ਤੇਰੀ ਬੰਦਗੀ ਰੱਬ ਦੇ ਘਰੇ ਕਬੂਲ ਹੋ ਗਈ। ਤੇ ਕਿਸੇ ਕਿਸੇ ਦੀ ਕਬੂਲ ਹੁੰਦੀ ਹੈ। ਆਖੋ ਸਤਨਾਮ। ਬੈਠਤ ਹੀ ਖਾਏ ਕਈ ਕੋਟ ਘਾਲਹਿ ਥੱਕ ਪਾਏ। ਕਈ ਕਰੋੜਾਂ ਵਿਹਲੇ ਬੈਠੇ ਖਾ ਰਹੇ ਨੇ, ਜਿਨ੍ਹਾਂ ਦਾ ਫੋਨ ਤੇ ਕੰਮ ਹੁੰਦਾ ਹੈ, ਬੈਠੇ ਹੀ ਗੱਥੀਆਂ ਦੇ ਗੱਥੀਆਂ ਹੁੰਦੀਆਂ ਨੇ। ਕਈ ਕਰੋੜ ਇਹੋ ਜਿਹੇ ਲੋਕ ਮਜ਼ਦੂਰ ਨੇ ਜਿਹੜੇ ਸਵੇਰੇ ਤੜਕੇ ਜਾਂਦੇ ਨੇ, ਮਿੱਟੀ ਨਾਲ ਮਿੱਟੀ ਹੋ ਕੇ, ਰੋੜੀ ਨਾਲ ਰੋੜੀ, ਸਾਧ ਸੰਗਤ ਸੇ ਕੰਮ ਕਰਦੇ ਨੇ, ਫਿਰ ਵੀ ਮਨ ਭਾਉਂਦਾ ਪ੍ਰਸ਼ਾਦਾ ਨਹੀਂ ਛਕ ਸਕਦੇ। ਬੋਲੋ ਸਤਨਾਮ। ਮਨ ਭਾਉਂਦਾ ਕੱਪੜਾ ਨਹੀਂ ਪਹਿਨ ਸਕਦੇ, ਮਨ ਭਾਉਂਦਾ ਆਪਣਾ ਘਰ ਮਕਾਨ ਨਹੀਂ ਬਣਾ ਸਕਦੇ। ਇਹ ਰੱਬ ਦੇ ਬੰਦੇ, ਰੱਬ ਦੀਆਂ ਦਾਤਾਂ, ਜਿਹਨੂੰ ਦਿੱਤਿਆਂ ਨੂੰ ਇੰਨਾ ਦਿੱਤਾ ਹੈ ਕਿ ਉਹਦੇ ਦੂਰ ਦੂਰ ਤੱਕ ਘਰ ਪਏ ਨੇ। ਕੋਈ ਵਿਚਾਰਾ ਛੱਪਰੀ ਹੈ, ਉਹ ਵੀ ਚੋਂਦੀ ਹੈ, ਉਹਦੀਆਂ ਵੀ ਸਾਧ ਸੰਗਤ ਥੰਮੀਆਂ ਹਿੱਲੀਆਂ ਪਈਆਂ ਨੇ। ਬੋਲੋ ਸਤਨਾਮ।
ਕੇ ਭਿਖਾਰੀ ਫਿਰੇ ਮੰਗਦਾ, ਬਣ ਕੇ ਭਿਖਾਰੀ ਫਿਰੇ ਮੰਗਦਾ, ਬਣ ਕੇ ਭਿਖਾਰੀ ਫਿਰੇ ਮੰਗਦਾ। ਕਰੇ ਬਣ ਕੇ ਭਿਖਾਰੀ ਕਿਤੇ ਬੈਠਾ ਦਾਨ ਕਰੇ। ਬਣ ਕੇ ਭਿਖਾਰੀ ਫਿਰੇ ਮੰਗਦਾ, ਕਿਤੇ ਬੈਠਾ ਦਾਨ ਕਰੇ। ਆਪੇ ਬਣ ਕੇ ਭਿਖਾਰੀ ਫਿਰੇ ਮੰਗਦਾ, ਆਪੇ ਦਾਨ ਕਰੇ। ਬਣ ਕੇ ਭਿਖਾਰੀ ਫਿਰੇ ਕਿਤੇ ਬੈਠਾ। ਕਿਤੇ ਬੈਠਾ ਜੀ ਦਾਨ ਕਰੇ, ਕਿਤੇ ਬੈਠਾ
ਬੈਠਾ ਜੀ
ਦਾਨ ਕਰੇ। ਕਿਤੇ ਬਣ ਕੇ। ਪਤਾ ਨਹੀਂ ਰੱਬ ਦੇ ਕਰਦਾ ਆਖੋ ਸਤਨਾਮ। ਉਹਦਾ ਧੰਨਵਾਦ ਕਰੀਏ, ਉਹਦਾ ਸ਼ੁਕਰ ਕਰੀਏ ਕਿ ਮਹਾਰਾਜ ਇਹ ਜੋ ਕੁਝ ਵੀ ਹੈ ਇਹ ਤੇਰੀ ਕਿਰਪਾ ਹੈ, ਬੋਲੋ ਸਤਨਾਮ।
ਸੀਸ ਮਹਿਲ ਸਾਹਿਬ ਸਿਰਸਵਾਂ ਯਾਦਗਾਰ ਬ੍ਰਹਮ ਗਿਆਨੀ ਮਹਾਂਪੁਰਖ ਸੰਤ ਬਾਬਾ ਕਰਤਾਰ ਸਿੰਘ ਜੀ ਮਹਾਰਾਜ, ਇਹਨਾਂ ਦੇ ਸਥਾਨ ਦੇ ਉੱਤੇ ਸਤਿਗੁਰੂ ਜਿੱਥੇ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਚੱਲ ਰਹੀਆਂ ਨੇ, ਉੱਥੇ 18 ਤਰੀਕ ਨੂੰ ਗੁਰਮਤਿ ਸਮਾਗਮ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਜਿਹਦੇ 'ਚ ਕਿ ਕਥਾ, ਸ਼ਬਦ ਕੀਰਤਨ ਤੇ ਵਿਚਾਰ ਦਾ ਸਮਾਂ ਆਪਾਂ ਨੂੰ ਬਖਸ਼ਿਸ਼ ਸਤਿਗੁਰੂ ਕਰਦੇ ਨੇ। ਤੇ ਸੰਗਤ ਦੂਰੋਂ ਨੇੜਿਓਂ ਚੱਲ ਕੇ ਆਪੋ ਆਪਣੇ ਪ੍ਰੇਮ ਭਾਵਨਾ ਦੇ ਨਾਲ, ਕਈਆਂ ਦੇ ਨੇਮ ਨੇ ਐਸੇ, ਦੇਖੀਦਾ ਉਹਨਾਂ ਨੂੰ ਕਿ ਉਹਨਾਂ ਨੇ ਨੇਮ ਦੇ ਨਾਲ ਹਾਜ਼ਰੀ ਭਰਨੀ ਹੈ, ਕਿਉਂਕਿ ਨੇਮ ਬਹੁਤ ਵੱਡੀ ਚੀਜ਼ ਹੈ। ਨੇਮ ਕੋਈ ਵੀ ਹੋਵੇ, ਕਿਸੇ ਤਰ੍ਹਾਂ ਦਾ ਹੋਵੇ, ਗੁਰੂ ਦੇ ਦਰਸ਼ਨਾਂ ਦਾ ਨੇਮ ਹੋਵੇ, ਸਤ ਸੰਗਤ ਕਰਨ ਦਾ ਨੇਮ ਹੋਵੇ, ਸਿਮਰਨ ਕਰਨ ਦਾ ਨੇਮ ਹੋਵੇ। ਇਸੇ ਕਰਕੇ ਆਪਾਂ ਨੂੰ ਨਿੱਤ ਤੇ ਨੇਮ, ਨਿਤ ਨੇਮ ਦਿੱਤਾ ਹੋਇਆ। ਸ਼ਾਮ ਲਾਲ ਜੀ, ਜਿਨ੍ਹਾਂ ਨੂੰ ਮਹਾਰਾਜ ਨੇ ਇਸ ਇਲਾਕੇ 'ਚ ਵੀ ਮਾਣ ਦੇਣਾ, ਇਸ ਸਥਾਨ ਨਾਲ ਵੀ ਬਹੁਤ ਸਨੇਹ ਹੈ ਇਹਨਾਂ ਦਾ, ਤੇ ਸਾਡੀ ਵੀ ਅਰਦਾਸ ਹੈ ਕਿ ਸਤਿਗੁਰ ਜਿਹੜੇ ਤੁਹਾਡੇ ਸਥਾਨ ਤੇ ਸੇਵਾ ਕਰਦੇ ਨੇ, ਸੇਵਕਾਂ ਨੂੰ ਤੁਸੀਂ ਮਾਣ ਦਿੰਦੇ ਆਏ ਹੋ, ਅਗਾਂਹ ਵੀ ਬਖਸ਼ਿਓ, ਕਿਰਪਾ ਕਰਿਓ। ਤੇ ਪੁੱਛ ਲਓ ਇਹਨਾਂ ਨੂੰ ਵੀ ਕਿੰਨੇ ਵਜੇ ਉੱਠਦੇ ਹੋ, ਕਿੰਨੇ ਵਜੇ ਜਾਂਦੇ ਹੋ। ਦਾਸ ਬੇਨਤੀ ਕਰਦਾ ਕਿ ਨੇਮ ਬਹੁਤ ਵੱਡੀ ਚੀਜ਼ ਹੈ। ਇੱਕ ਤੇ ਮੰਜ਼ਿਲ ਇੱਥੇ ਪਹੁੰਚ, ਇੱਕ ਤੇ ਮਨ ਇੱਥੇ ਜਾ ਵੱਜੇ ਵੀ ਚੱਲ ਹੁਣ ਬਥੇਰਾ ਕੁਝ ਕਰ ਲਿਆ, ਬੜਾ ਕੁਝ ਕਰ ਲਿਆ, ਸਾਰਾ ਕੁਝ, ਤੇ ਹੁਣ ਮਾਲਾ ਫੜ ਕੇ ਨਾਮ ਜਪੀਏ, ਸਤਿਗੁਰ ਚਰਨਾਂ ਨਾਲ ਜੋੜ ਲੈ। ਮਹਾਰਾਜ ਕਹਿੰਦੇ 9 ਨਿਧੀਆਂ 18 ਸਿੱਧੀਆਂ ਤੇਰੇ ਪਿੱਛੇ ਪਿੱਛੇ ਫਿਰਨਗੀਆਂ ਕੌਣ। ਤੇ ਗੁਰੂ ਕਹਿੰਦਾ ਮੈਂ ਖੁਸ਼ ਉਹਦੇ ਤੇ ਹੈ, ਪਦਾਰਥਾਂ ਨਾਲ ਅਗਲਾ ਨਾਰਾਜ਼ ਨਹੀਂ ਹੈ ਕਿ ਜੇ ਕਿਤੇ ਗਏ ਪਦਾਰਥ ਕਾਹਦੇ ਮੰਗਣੇ, ਨਾਰਾਜ਼ ਨਹੀਂ ਹੈਗਾ, ਲੈ ਜਾ ਲੈ ਜਾ। ਪਰ ਜੇ ਮੇਰੀ ਖੁਸ਼ੀ ਲੈਣੀ ਹੈ ਨਾ, ਤੇ ਪਦਾਰਥਾਂ ਦੇ ਉੱਪਰ ਉੱਠ ਕੇ ਤੂੰ ਕਹੀਂ ਮਹਾਰਾਜ ਦਰਸ਼ਨ ਪਿਆਸੀ ਦਿਨ ਰਾਤ, ਚਿਤਵੋ ਅਨਦਿਨ ਮੀਤ, ਖੋਲ ਕਪਟ ਗੁਰ। ਸਤਿਗੁਰ ਕਹਿੰਦੇ ਤੂੰ ਇੱਥੇ ਪਹੁੰਚ ਜਾ, ਜਿਹਨੂੰ ਤੇਰਿਆਂ ਦੀਦਾਰਿਆਂ ਦੀ ਲੋੜ, ਮੈਂ ਜਾਵਾਂ ਬਲਿਹਾਰ ਉਹਨਾਂ ਤੋਂ। ਤੇਰਿਆਂ ਦੀਦਾਰਿਆਂ ਦੀ ਲੋੜ, ਜਾਵਾਂ ਬਲਿਹਾਰ ਉਹਨਾਂ ਤੋਂ।
ਜਿਹਨੂੰ ਤੇਰਿਆਂ ਸਿਤਾਰਿਆਂ ਦੀ ਮੈਂ ਜਾਵਾਂ ਬਲਿਹਾਰ ਉਹਨਾਂ ਤੋਂ। ਜਿਹਨੂੰ ਤੇਰਿਆਂ ਸਿਤਾਰਿਆਂ ਦੀ ਲੋੜ, ਮੈਂ ਜਾਵਾਂ ਬਲਿਹਾਰ। ਤੇਰਿਆਂ ਦੀਦਾਰਿਆਂ ਦੀ ਲੋੜ ਹੈ, ਮੈਂ ਜਾਵਾਂ ਬਲਿਹਾਰ ਉਹਨਾਂ ਤੋਂ। ਜਿਹਨੂੰ ਤੇਰਿਆਂ ਦੀਦਾਰਿਆਂ ਦੀ ਲੋੜ, ਜਾਵਾਂ ਬਲਿਹਾਰ ਉਹਨਾਂ ਤੋਂ।
ਜਾਵਾਂ ਜੀ ਮੈਂ ਬਖਸ਼ਿਓ, ਜਿੱਧਰੋਂ ਤੁਰੇ ਇਸ ਪਾਸੇ ਕਾਮਯਾਬੀਆਂ ਦੇਵੇ। ਤੋ ਇਸ ਕਰਕੇ ਹੁਣ ਜਾਣ ਲੱਗਾ ਬੇਨਤੀ ਕਿ ਤੁਸੀਂ ਮਾੜਾ ਜਿਹਾ ਰੋਕ ਦਿਓ, ਰਿਕਾਰਡਿੰਗ ਵਾਲੇ ਜਿਹੜੇ ਨੇ ਮਾੜਾ ਜਿਹਾ ਰੋਕ ਦਿਓ। ਤੇ ਕਿਉਂਕਿ ਇਸ ਘਰ ਦੇ ਵਿੱਚ ਕੋਈ ਵੀ ਹੈ, ਚਾਹੇ ਇੱਥੇ ਵੱਡੇ ਛੋਟੇ ਵਾਲੀ ਗੱਲ ਨਹੀਂ, ਇੱਥੇ ਮਾਣ ਸੇਵਕ ਨੂੰ ਮਿਲਦਾ ਹੈ, ਕਰਦਾ ਨਾ ਉਹਨੂੰ ਮਾਣ ਮਿਲਦਾ।
ਇੱਥੇ ਤਾਂ ਰਾਣਾ ਰੰਕ ਬਰਾਬਰ ਹੀ ਹੈ। ਆ ਰਹੇ हैं, ਆ ਰਹੇ हैं। ਮੈਂ ਕਿਹਾ ਵੀ ਸਾਧ ਦੀ ਅਗਾੜੀ ਘੋੜੇ ਦੀ ਪਿਛਾੜੀ, ਤੁਹਾਨੂੰ ਪਤਾ ਹੀ ਹੈ। ਅਸੀਂ ਤਾਂ ਇੱਕ ਹੀ ਕਹਿਣਾ, ਆਈ ਨਾ ਸੀਮਿੰਟ ਲਿਆ ਦਿਓ, ਇੱਟਾਂ ਲਿਆ ਦਿਓ, ਸਰੀਆ ਲਿਆ ਦਿਓ, ਫਲਾਣਾ ਲਿਆ ਦਿਓ, ਅਸੀਂ ਤਾਂ ਆਹੀ ਕੁਝ ਕਹਿਣਾ। ਉਹ ਕਹਿੰਦੇ ਨੇ ਚੱਲ ਜਾਓ ਤਾਂ ਜ਼ਰੂਰ, ਪਰ ਤਿਆਰੀ ਕਰਕੇ ਜਾਏ। ਅੱਗੇ ਠੀਕ ਹੈ, ਪਰ ਹੁਣ ਤੱਕ ਮਹਾਰਾਜ ਦੀ ਮਿਹਰ ਹੈ, ਕਰਦੇ ਆ ਰਹੇ ਨੇ, ਸਤਿਗੁਰ ਕਿਰਪਾ ਕਰਨ। ਤੇ ਹੁਣ ਉਹਨਾਂ ਨੂੰ ਬੇਨਤੀ ਹੈ, ਗੁਰੂ ਘਰ ਵੱਲੋਂ ਜੋ ਸਰੋਪੋ ਦੀ ਬਖਸ਼ਿਸ਼ ਹੈ ਉਹ ਜ਼ਰੂਰ ਲੈ ਕੇ ਜਾਣ। ਆਓ ਜਰਾ ਸਟੇਜ ਤੇ, ਤੇ ਸਰੋਪੋ ਫੜਾਓ ਜੀ ਜ਼ਰੂਰ। ਇਹ ਵੀ ਬੜਾ ਉੱਦਮ ਉਪਰਾਲਾ ਗੁਰੂ ਦੇ ਪਿਆਰੇ ਕਰ ਰਹੇ ਨੇ ਤੇ ਬੜੀ ਮਿਹਨਤ, ਬੜੀ ਮਸ਼ੱਕਤ ਦੇ ਕੰਮ ਨੇ ਸਾਰੇ ਇਹ। ਬਾਕੀ ਰਹੀ ਗੱਲ ਇਨਸਾਨ ਦੀ, ਪਾਰਟੀਆਂ ਤੋਂ ਉੱਪਰ ਉੱਠ ਕੇ ਜਦੋਂ ਕਿਸੇ ਦੇ ਇਨਸਾਨੀਅਤ ਹੁੰਦੀ ਅੰਦਰੋਂ, ਫਿਰ ਐ ਨਹੀਂ ਦੇਖਦਾ ਹੁੰਦਾ ਕਿ ਇਹ ਕਿੱਧਰ ਬਿਲੋਂਗ ਕਰਦਾ ਹੈ, ਫਿਰ ਉਹਦੀ ਇਨਸਾਨੀਅਤ ਨੂੰ ਤੇ ਗੁਣਾਂ ਨੂੰ ਹਰ ਬੰਦਾ ਸਤਿਕਾਰ ਕਰਦਾ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਹੋਰ ਠੀਕ ਹੈ। ਤੇ ਜਲ ਪਾਣੀ ਪ੍ਰਸਾਦਾ ਛਕ ਕੇ ਜਾ, ਜੇ ਬੈਠਣਾ ਤੁਹਾਡੀ ਇੱਛਾ, ਜਿਵੇਂ ਤੁਹਾਨੂੰ ਠੀਕ ਲੱਗੇ, ਕਿਉਂਕਿ ਤੁਹਾਡੇ ਕੋਲ ਟਾਈਮ ਤਾਂ ਘੱਟ ਹੀ ਹੁੰਦਾ, ਸਾਨੂੰ ਪਤਾ ਹੈ। ਗਾਹਾਂ ਗਾਹਾਂ ਬੀਜੀ ਹੁੰਦੇ ਜਾਣਾ ਤੁਸੀਂ। ਸਤਿਗੁਰ ਕਿਰਪਾ ਕਰੇ, ਬਖਸ਼ਿਸ਼ਾਂ ਕਰੇ। ਆਓ ਸੰਗਤ, ਗੁਣ ਗਾਵਾਂ ਨਿਤ ਤੇਰੇ, ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ। ਗੁਣ ਗਾਵਾਂ ਨਿਤ ਤੇਰੇ, ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ।
ਆਸ਼ੀਰਵਾਦ ਦੇ ਨਾਲ ਇੱਥੇ ਸੰਤ ਬਾਬਾ ਕੁਲਜੀਤ ਸਿੰਘ ਜੀ ਮਹਾਰਾਜ ਦੀ ਦੇਖ ਰੇਖ ਦੇ ਨੀਚੇ ਇਹ ਗੁਰਦੁਆਰੇ ਦੀ ਸਾਰੀ ਜਿਹੜੀ ਜਿੰਨੀ ਵੀ ਬਿਲਡਿੰਗਾਂ ਬਣੀਆਂ, ਗੁਰਦੁਆਰਾ ਸਾਹਿਬ ਬਣਿਆ, ਇਹ ਉਹਨਾਂ ਦੀ ਕਿਰਪਾ ਨਾਲ ਬਣਿਆ ਹੈ। ਤੇ ਅੱਜ ਸਾਨੂੰ ਮੌਕਾ ਮਿਲਿਆ, ਹਰ ਮਹੀਨੇ 18 ਤਰੀਕ ਨੂੰ ਇੱਥੇ ਇੱਕ ਸਮਾਗਮ ਹੁੰਦਾ ਹੈ ਬਹੁਤ ਵੱਡਾ। ਇਹਦੇ ਵਿੱਚ ਸਾਨੂੰ ਸੰਗਤਾਂ ਦੇ ਤੇ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਦੇ, ਆਸ਼ੀਰਵਾਦ ਲੈਣ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ
ਗੁਰਦੁਆਰਾ ਸ਼ੀਸ਼ ਮਹਿਲ ਸਿਸਵਾਂ ਵਿਖੇ ਸ਼੍ਰੀਮਾਨ ਸੰਤ ਬਾਬਾ ਕੁਲਜੀਤ ਸਿੰਘ ਦੀ ਅਗਵਾਈ ਦੇ ਵਿੱਚ ਜਿਹੜਾ ਹਰ ਮਹੀਨੇ ਇੱਕ ਧਾਰਮਿਕ ਸਮਾਗਮ ਕੀਤਾ ਜਾਂਦਾ ਹੈ, ਅੱਜ ਉਸ ਦੇ ਸੰਬੰਧ ਵਿੱਚ ਸਾਡੇ ਦੂਸਰੇ ਪਾਤਸ਼ਾਹੀ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਗੁਰਤਾ ਗੱਦੀ ਦਿਵਸ ਹੈ, ਉਸ ਨੂੰ ਬੜੇ ਉਤਸ਼ਾਹ ਦੇ ਨਾਲ ਸ਼ਰਧਾ ਪੂਰਵਕ ਸਾਰੀ ਸੰਗਤ ਦੇ ਨਾਲ ਮਿਲ ਕੇ ਮਨਾਇਆ ਹੈ। ਔਰ ਇੱਥੇ ਬਹੁਤ ਸਾਰੀਆਂ ਸੰਗਤਾਂ ਦਾ ਜਿਹੜਾ ਹਜੂਮ ਹੈ, ਸੰਗਤਾਂ ਇੱਥੇ ਨਤਮਸਤਕ ਹੋਈਆਂ ਅੱਜ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ। ਤੇ ਜਿਹੜਾ ਬੜਾ ਵਧੀਆ ਕੀਰਤਨ ਦਾ ਪ੍ਰਵਾਹ ਚੱਲ ਰਿਹਾ, ਲੰਗਰ ਅਤੁੱਟ ਵਰਤ ਰਿਹਾ ਹੈ। ਔਰ ਬਾਬਾ ਜੀ ਨੇ ਸਾਨੂੰ ਵੀ ਇਸ ਗੱਲ ਦਾ ਮਾਣ ਜਿਹੜਾ ਸਤਿਕਾਰ ਦਿੱਤਾ ਹੈ, ਸੋ ਸਾਨੂੰ ਵੀ ਮੌਕਾ ਮਿਲਿਆ ਗੁਰੂ ਸਾਹਿਬ ਦੇ ਦਰ ਦੇ ਉੱਤੇ ਨਤਮਸਤਕ ਹੋਣ ਦਾ। ਸੋ ਅਸੀਂ ਜਿੱਥੇ